ਬਾਅਦ ਸਾਰਾ ਤੈਨੂੰ ਬਾਅਦ ਯਾਰ ਕੀ ਕਹਿੰਦੇ
ਸਰੋਂ ਵੀ ਵਿੱਚ ਵਾਹ ਦਿਆਂ, ਕਣਕ ਵੀ ਵਿੱਚ ਹੀ ਵਾਹ ਦਿਆਂ।
ਵਾਹਣ ਤਾਂ ਸਾਰਾ ਬਹਿ ਗਿਆ ਹਨਾ ਓਏ।
ਪਿਆਰ ਦੇ ਪਿਆਰ ਨੇ ਪਿਆਰੇ ਨੀ ਅੱਖ ਮੇਰੇ
ਉਹ ਮੇਰਾ ਸਾਲਾ ਕਣਕ 'ਚ ਵੀ ਗੇੜਾ ਦੇ ਆਇਆ ਇੱਕ।
ਲੱਗ ਗਿਆ, ਤੁਹਾਡਾ ਬਹਿ ਗਿਆ ਬੇੜਾ, ਨਜ਼ਰ ਪੱਟ ਗੋ।
ਜਾ ਯਾਰ, ਮੈਨੂੰ ਬਾਹਰ ਦੇ ਰੱਖਦਾ ਯਾਰ। ਜਾ ਭੈਣ ਮਰਾਵੇ ਟਾਂਟਾ ਖੜ ਕੇ। ਹੋਰ ਯਾਰ,
ਠੰਡਾ ਰਹਿ।
ਓ ਯਾਰ ਤੂੰ ਕਮਾਲ ਕਰਦਾ ਯਾਰ।
ਕੀ ਕਮਾਲ ਕਰਦਾ? ਇੱਕ ਮਿੰਟ ਮੈਨੂੰ ਆਪਦਾ ਹੈਲੋ ਪੁੱਤ, ਠੰਡਾ ਰਹਿ ਜਾ ਓਏ, ਮੈਂ ਤੈਨੂੰ ਦੱਸਦਾ। ਇਹਨੂੰ ਗੁੱਸਾ ਵਾਲਾ ਚੜ ਗਿਆ ਚਾਚਾ।
ਜਾ ਰਹਿ ਨਾ, ਗੁੱਸਾ ਚੜ ਗਿਆ ਨਾ ਹੋਰ ਚੜ ਗਿਆ।
ਓਏ ਮੇਰੇ ਹੱਥ ਬਸ ਚਾਚਾ ਸੇ, ਕੋਈ ਨਹੀਂ ਚਾਚਾ ਸੇ, ਪੈਰੀ ਪੈਣਾ।
ਤੂੰ ਬਾਹਣ ਬਾਹਰ ਨੇ ਬੱਚਾ ਪੈਰੀ ਪੈ ਜਾਂਦਾ ਹੋਰ ਯਾਰ ਯਾਰ ਮਰ ਜਾਂਦੇ।
ਓ ਜਾ ਯਾਰ ਚਾਚਾ, ਉਹ ਜਿਵੇਂ ਕੁੱਤੇ ਨੂੰ ਦੇਖ ਕੇ ਕੁੱਤਾ ਨਹੀਂ ਭੌਂਕਦਾ, ਤੇਰੇ ਵਾਲੇ ਟਰੈਕਟਰ ਨੂੰ ਦੇਖ ਕੇ ਸਾਡੇ ਵਾਲਾ ਟਰੈਕਟਰ ਨੇ ਵੜਕ ਮਾਰੀ। ਇਹ ਮੈਨੂੰ ਕਹਿੰਦਾ ਵੀ ਗੱਲ ਸੁਣ ਲੈ ਕਰਨੈਲ, ਚੜਾ ਮੈਨੂੰ ਉੱਤੋਂ। ਇਹ ਤਾਂ ਬਾਹਲਾ ਗੁੱਸਾ ਹੈ, ਜਿਵੇਂ ਸਾਡੇ ਵਾਲੇ ਨਹੀਂ ਜੜਵਾੜ ਗੁੱਸੇ 'ਚ ਹੋ ਜਾਂਦਾ, ਉਹ ਮੈਂ ਵੀ ਸੂਈ ਚੱਕ ਜਾਂਦਾ।
ਹਾਂ
ਮੇਰੇ ਸਾਲੀ ਸਾਡੀ ਤਾਂ ਤਿੰਨਾਂ ਦੀ ਰਾਸੀ ਮਿਲ ਗਈ। ਮੈਂ ਤਾਂ ਕਹਿੰਦਾ ਇੱਥੋਂ ਪਿੰਡ 'ਚ ਜ਼ਮੀਨ ਵੇਚ ਕੇ ਕਿਤੇ ਹੋਰ ਲੈ ਲਓ, ਕਿਸੇ ਦਿਨ ਇਹ ਨਾ ਹੋਵੇ ਵੀ ਠੋਕ ਦੇ।
ਓਏ ਤੁਸੀਂ ਬਸ ਕਰੋ, ਮੈਂ ਹੱਥ ਬੰਨ੍ਹਦਾ ਤੁਹਾਡੇ, ਮੇਰੇ ਤੇ ਟਿਕਣ ਦਿੰਦੇ, ਉਧਰ ਉਹ ਨਹੀਂ ਟਿਕਣ ਦਿੰਦਾ, ਉਧਰ ਤੂੰ ਨਹੀਂ ਟਿਕਣ ਦਿੰਦਾ ਇੱਥੇ।
ਨਹੀਂ ਟਿਕਣ ਦਿੰਦੇ ਬਾਈ। ਬਾਈ ਅਸੀਂ ਮਿਹਨਤਾਂ ਕਰੀਆਂ, ਮਿਹਨਤਾਂ ਕਰੀਆਂ ਅਸੀਂ।
ਤਾਂ ਕਰੀਆਂ ਨੇ ਹੋਰ ਕਰੀਆਂ ਭੈਣ ਦੇ ਹੱਥ ਨੂੰ ਤੁਸੀਂ ਡੈਕ ਲਾ ਲੈਂਦੇ।
ਹਾਂ ਹਾਂ ਲਾਵਾਂਗੇ। ਲੈ ਤੂੰ ਡੈਕ ਦੀ ਗੱਲ ਕਰਦਾ, ਮੇਰਾ ਚਾਚਾ ਸਿਉਂਦਾ ਇਹਦੇ ਹੈਲੀਕਾਪਟਰ ਵਾਲੇ ਪੱਖੇ ਲਵਾ ਰਿਹਾ, ਪਿੰਡ ਦੇ ਅੱਧੀ ਰਾਤ ਨੂੰ 2 ਵਜੇ ਉੱਤੇ ਲਿਜਾ ਕੇ ਡੈਕ ਲਾ ਦਿਆ ਕਰੂੰ।
ਬਸ ਕਰ ਬਸ ਕਰ, ਫਿੱਡੇ ਨਾ ਖਾ ਲੇਂਗੇ ਤੂੰ।
ਉਹ ਜਾਣਦੇ ਤੂੰ ਚਾਚਾ, ਜਾਣਦੇ, ਠੀਕ ਹੈ ਨਾ?
ਬਸ ਓਏ ਚੰਗਾ ਤੂੰ ਯਾਰ, ਤੂੰ ਸਾਈਡ ਤੇ।
ਏ ਓ ਚਾਚਾ, ਓਏ ਚਾਚਾ ਸਿਆਂ, ਓਏ ਚਾਚਾ ਸਿਆਂ, ਜਿਹੜੀ ਖੇਤੀ ਆ ਨਾ, ਉਹ ਯਾਰ ਸਾਈਡ ਤੇ ਕੀ, ਇਹ ਕਿਹੜੇ ਟਰੈਕਟਰ ਆ ਮੇਰੇ ਸਾਲੇ, ਇਹ ਕਿਹੜਾ ਟਰੈਕਟਰ ਆ?
ਹਾਂ ਉਹ ਤੂੰ ਸਾਈਡ ਤੇ ਹੋ ਜਾ।
ਤਿੰਨ ਕਾਲਾ ਫਿਸੜ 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 ਫਿਸੜ। ਆ ਸਾਡੇ ਵਾਲਾ ਝੋਟਾ ਦੇਖ ਚਾਚਾ, ਚਾਚਾ ਟੈਂਕੀ ਕਰਾਈ ਵੀ ਆ ਫੁੱਲ, ਖਾਤਾ ਚੱਲਦਾ ਚਾਚਾ ਸਿਆਂ ਦਾ।
ਹਾਂ
ਮੇਰੇ ਸਾਲੇ ਦੇ ਇੱਕ ਦਿਨ ਮੈਂ ਖੇਤ ਵਾਹਿਆ, ਮੇਰੇ ਸਾਲੇ ਧਰਤੀ 10 ਇੰਚ ਹਿਲਾਤੀ, ਸਾਇੰਸਦਾਨ ਆਏ ਲੱਭ ਰਿਹਾ ਧਰਤੀ ਕਿਵੇਂ ਹਿੱਲੀ।
ਹਾਂ ਓਏ
ਮੈਂ ਦੱਸਿਆ ਨਹੀਂ ਧਰਤੀ ਸਾਡੇ ਵਾਲੇ ਨੇ 911 ਨੇ ਹਿਲਾਤੀ।
ਓਏ ਉਹੀ ਮੇਰੀ ਗੱਲ ਸੁਣ ਲੈ, ਉਹੀ ਬਹਾਨੇ ਨੇ ਉਹੀ ਮੇਰਾ ਹਲਕਾ ਗੱਲ ਸੁਣ ਲੈ ਜੇ ਸੁਣਨੀ ਹੈ ਮੇਰੀ ਸੁਣ ਗੱਲ, ਉਹੀ ਬਹਾਨੇ ਨੇ ਬਣਾ ਉਹੀ ਨੇ ਆ ਬਸ ਤੇਰਾ 10 ਮਿੰਟ ਵੱਧ ਲਾ ਲੂ।
ਆ ਚਾਚਾ, ਓ ਚਾਚਾ, ਹਾਂ ਦੱਸ ਚਾਚਾ। ਹਾਂ ਓ ਜਾ ਪਰੇ, ਓ ਕਿੱਥੇ ਪੀ ਪੀ, ਕਿੱਥੇ ਗੜਾਂ ਗੜਾਂ, ਕਿੱਥੇ ਮੈਸੀ, ਕਿੱਥੇ ਊਨਾ ਹਟ ਗਿਆ।
ਮੈਂ ਤਾਂ ਬਾਈ ਮੇਰੇ ਲਈ ਇਹੀ ਠੀਕ ਹੈ, ਠੀਕ ਹੈ ਤੂੰ ਜਾ ਉਧਰ, ਆਹੀ ਠੀਕ ਹੈ, ਮੈਂ ਆਪਦਾ
ਕਿਹੜਾ? ਓਏ ਇਹਨੂੰ ਅੱਗ ਲਾ ਦੇ ਓਏ, ਅੱਗ ਲਾ ਦੇ ਇਹਨੂੰ, ਠੀਕ ਹੈ ਨਾ?
ਮੇਰੀ ਗੱਲ ਸੁਣ ਲੈ, ਮੈਂ ਪਿਛਲੇ 10 ਸਾਲਾਂ ਤੋਂ ਇਹਦੇ ਨਹੀਂ ਬਾਹੀ ਜਾਂਦਾ ਬਾਹਣ।
ਹੈਂ ਓ ਯਾਰ ਉਹਦਾ ਸਰੀਰ ਆ।
ਮੇਰੀ ਗੱਲ ਸੁਣ ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਲੈ।
ਹੈਂ
ਪਹਿਲਾਂ ਆਪਣੇ ਬਜ਼ੁਰਗ ਹੁੰਦੇ ਸੀ, ਠੀਕ ਹੈ, ਬਲਦਾਂ ਨਾਲ ਵਾਹਣ ਹੁੰਦੇ ਸੀ, ਇੱਕ ਹਲ ਹੁੰਦਾ ਸੀ।
ਹੈਂ ਹੈਂ ਅੱਛਾ,
ਉਹ ਮੇਰਾ ਸਾਲੇ ਦਾ ਫਿਰ ਵੀ ਨੌ ਨੇ।
ਓ ਨੌ ਲੱਗਦੇ ਤਾਂ ਮੇਰੇ ਸਾਲੇ ਨੌਹਾਂ ਜਿੰਨੇ ਆ। ਉਹਨੂੰ ਦੇਖ ਮੰਜੀ ਥੱਲੇ ਲਾ ਕੇ ਐ। ਚਾਚਾ ਯਾਰ ਕੀ ਸਿਫਤ ਕਰਾਂ, ਮੇਰੇ ਕੋਲੇ ਸ਼ਬਦ ਹੈ ਹੀ ਨਹੀਂ।
ਮੈਂ ਤੇਰੀ ਸਾਰੀ ਸਿਫਤ ਸੁਣ ਲਈ, ਮੇਰੀ ਸੁਣ ਲੈ ਗੱਲ, ਤੂੰ ਵੀ ਤਕੜਾ, ਤੇਰਾ ਟਰੈਕਟਰ ਵੀ ਤਕੜਾ, ਠੀਕ ਹੈ, ਤੇਰਾ ਚਾਚਾ ਵੀ ਤਕੜਾ।
ਹਾਂ ਹਾਂ ਹੈਲੋ, ਮੈਂ ਤੈਨੂੰ ਇੱਕ ਹੋਰ ਦਿਖਾਵਾਂ।
ਬਾਈ ਬਣਾ ਸਾਈਡ ਤੇ, ਉਹ ਮੈਨੂੰ ਨਿਰਵਾਹ ਕਰ ਲੈਣ।
ਉਰੇ ਆ, ਉਰੇ ਆ, ਉਰੇ ਆ, ਮੱਚੀ ਨਾ, ਇਹ ਉਰੇ ਆ, ਉਰੇ ਆ, ਇੱਥੇ ਆ।
ਹਾਂ ਤੂੰ ਮੈਨੂੰ ਜਾਣਦਾ ਯਾਰ। ਹਾਂ ਹਾਂ
ਆ ਕੀ ਲਿਖਿਆ? ਆ ਕੀ ਲਿਖਿਆ? ਆ ਦੱਸ ਕੀ ਲਿਖਿਆ?
ਓਏ ਦੀਦਾ ਯਾਰ,
ਉਹ ਦੀਦਾ ਕਿ ਤੈਨੂੰ ਪੁੱਛਿਆ ਵੀ ਕੀ ਲਿਖਿਆ?
ਓਏ ਲਿਖਿਆ ਬਸ ਠੀਕ ਹੈ ਜਿਹੜਾ।
ਉਹ ਪੰਜਾਬੀ ਨਹੀਂ ਆਉਂਦੀ?
ਓਏ ਆਉਂਦੀ ਆ ਯਾਰ ਪੰਜਾਬੀ, ਬੋਲ।
ਫਿਰ ਬੋਲ, ਬੋਲ ਕੇ ਦੱਸ।
ਉਹ ਲਿਖਿਆ ਹੋਇਆ ਪੰਜਾਬ ਦਾ ਪੁੱਤ, ਤੇਰੇ ਚਾਚੇ ਦੀ ਫੋਟੋ। ਹੋਰ
ਆ ਮੇਰਾ ਚਾਚਾ ਜੀ ਸਿਆਂ ਬੈਠਾ, ਇੱਧਰ ਲਿਖਿਆ ਪੰਜਾਬ ਦਾ ਪੁੱਤ। ਅਸੀਂ ਸਾਰੇ ਪੰਜਾਬ ਦੇ ਹਮਾਇਤੀ ਆ, ਠੀਕ ਹੈ ਨਾ?
ਉਹ ਠੀਕ ਆ, ਫਿਰ ਮੈਨੂੰ ਕਿਉਂ ਜਾਣਾ ਤੂੰ ਉੱਪਰ ਕਰਿਆ?
ਯਾਰ ਕਰਨਾ ਨਹੀਂ, ਅਸੀਂ ਲੋਕਾਂ ਦਾ ਭਲਾ ਕਰ ਰਹੇ ਹਾਂ।
ਫਿਰ ਮੇਰਾ ਮੈਨੂੰ ਕਿਉਂ ਹੈਰਾਨ ਕਰੀ ਜਾਂਦਾ?
ਯਾਰ ਮੇਰੇ ਚਾਚਾ ਸਾਹਿਬ ਨੇ ਐਲਾਨ ਕਰਿਆ ਵੀ ਜਿਹਨੂੰ ਲੋੜ ਆ ਟਰੈਕਟਰ ਦਾ ਵਾਹਣ ਵਾਹ ਸਕਦਾ।
ਉਹ ਵੀ ਮੈਨੂੰ ਕਿਉਂ ਹੈਰਾਨ ਕਰਿਆ? ਮੈਂ ਬਾਹੀ ਜਾਂਦਾ ਯਾਰ ਆਪਦਾ।
ਯਾਰ ਸਾਨੂੰ ਨਹੀਂ ਕਬੂਲ। ਚਾਚਾ ਸਾਹਿਬ ਕਹਿੰਦਾ ਜਿਹੜੇ ਜਟਵੈੜ ਕੋਲੇ ਮਤਲਬ ਮਾੜਾ ਟਰੈਕਟਰ ਆ, ਉਹਦੇ ਕੋਲੇ ਲਿਜਾ ਕੇ ਖੜਾ, ਉਹਦੇ ਚਣਕ ਜਾਗੂਗੀ, ਫਿਰ ਅਸੀਂ ਤੈਨੂੰ ਵੀ ਲੈ ਕੇ, ਜਾਂ ਤਾਂ ਟਰੈਕਟਰ ਨਵਾਂ ਲਿਆ ਜਾਂ ਫਿਰ ਆਪਦਾ ਬਾਹਣ ਵਿਹਲਾ ਹੀ ਰੱਖ ਲੈ।
ਚੱਲ ਮੇਰੀ ਗੱਲ ਸੁਣ ਲੈ, ਤੂੰ ਟਰੈਕਟਰ ਉੱਥੇ ਖੜਾ ਲੈ, ਇਹਨੂੰ ਦੇਖ ਕੇ ਐਂ ਲੱਗੀ ਜੋ ਮੇਰਾ ਵੱਡਾ ਭਾਈ ਖੜਾ।
ਹਾਂ ਹਾਂ, ਨਾ ਨਾ ਨਾ, ਇਹ ਸਾਡੇ ਟਰੈਕਟਰ ਲਿਹਾਜ਼ ਕਰ ਨਾ ਮੇਰਾ ਚਾਚਾ ਲਿਹਾਜ਼ ਕਰੇ, ਨਾ ਮੈਂ ਕਰਾਂ, ਨਾ ਸਾਡਾ ਟਰੈਕਟਰ।
ਓ ਯਾਰ ਫਿਰ ਹੁਣ ਪ੍ਰਾਹੁਣਿਆਂ ਮੈਨੂੰ ਦੱਸਦਾ ਤੇ ਕੰਮ ਕੀ ਕਰਨਾ ਹੁਣ, ਜਾਂ ਤੂੰ ਬਾਅਦ ਫਿਰ
ਮੈਂ ਟੈਂਕੀ ਫੁੱਲ ਹੈ।
ਟੈਂਕੀ ਦਾ ਫੁੱਲ ਆ। ਤੂੰ ਮੇਰੀ ਗੱਲ ਸੁਣ ਲੈ ਯਾਰ, ਤੂੰ ਕਿਹੜਾ ਬਾਹੇਗਾ ਮੈਨੂੰ ਪਤਾ।
ਹਾਂ ਹਾਂ, ਮਾਥਦੇ ਆ ਯਾਰ, ਮੈਂ ਬਸ ਪੈਰੀ ਨਾ ਪੈ ਚਾਚਾ, ਠੀਕ ਆ?
ਵੀਰ ਬਣ ਕੇ ਹੱਥ ਬੰਨ ਕੇ ਬੇਨਤੀ, ਤੇਰੇ ਪੈਰੀ ਹੱਥ ਲਾਉਣਾ, ਪੈਰੀ ਹੱਥ ਲਾਉਣਾ।
ਵੱਡੇ ਥਾਂ ਲੱਗਦਾ ਚਾਚਾ, ਮੈਂ ਰਿਸਪੈਕਟ ਕਰਦਾ, ਠੀਕ ਹੈ?
ਤੂੰ ਟਰੈਕਟਰ ਉੱਥੇ ਖੜਾ ਲੈ। ਹਾਂ ਠੀਕ ਹੈ, ਉੱਥੇ ਖੜਾ ਲੈ ਟਰੈਕਟਰ, ਮੈਂ ਬਾਉਣਾ। ਜੇ ਮੇਰੀ ਗੱਲ ਸੁਣ, ਜੇ ਕੋਈ ਕੱਚ ਵੱਧ ਦੇਖੀ ਫਿਰ ਤੂੰ ਬਾਹ ਦੂੰ, ਠੀਕ ਹੈ?
ਕਰ ਜਾ। ਹਾਂ ਠੀਕ ਹੈ, ਬਸ ਠੀਕ ਹੈ ਬਾਈ, ਠੰਡਾ ਰਿਹਾ ਕਰ ਤੂੰ ਵੀ, ਠੀਕ ਹੈ ਨਾ? ਮੇਰਾ ਸਾਲਾ ਮੈਂ ਤਾਂ ਟਰੈਕਟਰ ਹੀ ਮਿੱਧਤਾ ਸੀ, ਬਾਹਲਾ ਗੁੱਸਾ ਤੇਰੇ 'ਚ ਵੀ।
ਮੇਰੇ ਸਾਲੇ ਨੇ ਹੈਰਾਨ।
ਆਇਆ ਮੇਰੇ ਸਾਲਾ, ਲੋਕ ਤਾਂ ਡਿਪਟੀ ਨਾਲ ਹੀ ਮੱਚੇ ਪਏ ਆ। ਚਾਚਾ ਵੜਕ ਦੇਖੀ ਉਹ ਝੋਟੇ ਦੀ, ਵੜਕ ਦੇਖੀ।
ਓ ਯਾਰ ਲੈ ਯਾਰ,
ਓਏ ਊਂ ਕਰਦਾ, ਉਹ ਤਾਂ ਊਂ ਕਰਦਾ ਸੀ, ਮੈਂ ਡਰਨਾ ਕਰਵਾ ਨਾ ਕਰਵਾ ਨਾ।
ਓਏ ਹੁਣ ਬਾਹ ਲੈਣ ਦੇ।
ਦੇਖ ਲੈ ਪੁੱਤ, ਦੇਖ ਲੈ ਲੰਡੂ ਟਰੈਕਟਰ ਦੇਖ ਕਿਵੇਂ ਚੱਲਦੇ, ਠੀਕ ਹੈ ਨਾ? ਦੇਖ ਲੈ ਤੂੰ ਆਪਦੇ, ਲੈ ਆ ਦੇਖ ਲੈ, ਹਲ ਵਾਹੁੰਦਾ ਕੋਈ ਇਹ? ਠੰਡਾ ਰਹਿ ਯਾਰ, ਆਪਾਂ ਨੂੰ ਵੀ ਲੈ। ਯਾਰ ਕਿਹੜਾ ਟਰੈਕਟਰ ਹੈ ਇਹ?
ਓਏ ਸਹੀ ਬਹਿ ਰਿਹਾ।
ਉਹ ਬੇਕਾਰ ਆ, ਓਏ ਅੱਗ ਲਾ ਦੇ ਇਹਨੂੰ, ਅੱਗ ਲਾ ਦੇ ਇਹਨੂੰ ਮੇਰੇ ਸਾਲੇ ਨੂੰ। ਉਹ ਤੂੰ ਨਾ ਬੈਠਾ ਹੋ, ਠੀਕ ਹੈ ਨਾ? ਤੂੰ ਨਾ ਔਖਾ ਹੋ, ਠੀਕ ਆ? ਚਾਚਾ ਸਾਹਿਬ ਨੂੰ ਨਾ ਦੱਸੀ ਵੀ ਮੈਨੂੰ ਮੇਰੇ ਸਾਲੇ ਦੇ ਹੱਥ ਕਰੀ ਸੀ। ਲੈ ਇਹ ਮੇਰਾ ਸਾਲਾ ਬੀਜੂ ਫਸਲਾ। ਲੈ ਮੁੜਦਾ ਨੀ,
ਓ ਪਰੇ ਭਾਗ ਜਾ, ਪਰੇ ਓਏ, ਪਰੇ ਭਾਗ ਜਾ।
ਬੇਕਾਰ ਆ। ਪਰ ਯਾਰ ਤੂੰ ਮੈਂ ਤੇਰਾ ਕੀ ਕਰਦਾ? ਮੇਰਾ ਸਾਲਾ ਮਹੀਨੇ ਬਾਅਦ ਉਧਰੋਂ ਮੁੜਦਾ, ਤੂੰ ਹੁੰਦਾ ਇੱਕ ਮਿੰਟ ਚ ਮੁੜਿਆ ਪਰੇ ਰਹਿ।
ਓਏ ਹਾਂ, ਕਿਉਂ ਹੈਰਾਨ ਕਰਿਆ ਤੈਂ?
ਮੈਨੂੰ ਮਹੀਨਾ ਹੋ ਗਿਆ ਇੱਥੇ ਖੜੇ ਨੂੰ, ਮਹੀਨੇ ਬਾਅਦ ਮੁੜ ਕੇ ਆਇਆ ਤੂੰ।
ਹਾਂ ਓਏ ਇੱਕ ਦਾ ਗੇੜਾ ਦਿੱਤਾ ਹਲੇ ਯਾਰ।
ਉਹ ਇੱਕ ਕਿਹੜਾ ਮਹੀਨੇ ਚ ਆਇਆ ਹੈ ਨਹੀਂ ਕੰਮ ਦਾ। ਰਾਮ ਦਾ ਮੈਸੀ ਤੇ ਸ਼ਾਮ ਦਾ ਮੈਸੀ, ਇਹ ਤਾਂ ਭਾਨੇ ਦਾ ਨਾਟ ਗਿਆ ਰਹੀਆਂ ਨਾ, ਰਾਮ ਦਾ ਮੈਸੀ ਨਾ ਸ਼ਾਮ ਦਾ, ਭਾਨੇ ਦਾ ਨਾਟ ਗਿਆ ਇਹ, ਠੀਕ ਹੈ ਨਾ?
ਯਾਰ ਸਾਲਾ ਟਰੈਕਟਰ ਖੜਾ ਤੇਰਾ ਯਾਰ, ਦਿਮਾਗ ਕਿਉਂ ਨਹੀਂ ਹੈਗਾ? ਤੂੰ ਮਾਰ ਚਾਰ ਪੰਪ, ਟੈਂਕੀ ਫੁੱਲਾ, ਹੁਣ ਬਾਅਦ ਇਹ ਸਾਰਾ ਵਾਹਣ ਤੂੰ ਹੀ ਬਹਾਉਣਾ। ਮਾਰ ਚਾਰ ਪੰਪ। ਓ ਕਹਿੰਦਾ
ਓ ਬੰਦ ਕਰ ਲੈ ਇਹਨੂੰ, ਠੀਕ ਹੈ ਨਾ?
ਓਏ ਗੱਲ ਤੇਰੀ ਸਹੀ ਆ ਯਾਰ।
ਉਹ ਆਵਾਜ਼ ਹੀ ਨਹੀਂ ਸਹੀ ਚਾਚਾ, ਸਿਰ ਚ ਮੇਰਾ ਸਾਲਾ ਦਰਦ ਹੈ।
ਓਏ ਮੇਰੀ ਗੱਲ ਤਾਂ ਸੁਣ ਲੈ, ਗੱਲ ਤੇਰੀ ਜਮਾ ਸਹੀ ਹੈ, ਇਹਦਾ ਕੋਈ ਕੰਮ ਨਹੀਂ ਹੈਗਾ।
ਬੇਕਾਰ ਹੈ ਨਾ?
ਬੇਕਾਰ ਕਿਹਾ ਬੜਾ ਕਿਹਾ, ਮੈਂ ਕਹਿੰਦਾ ਜਮਾ ਬੇਕਾਰ ਹੈ।
ਹੋਰ ਮੇਰਾ ਤਾਂ ਟਰੈਕਟਰ ਲੜੀ ਜਾਂਦਾ, ਕਹਿੰਦਾ ਅੱਗੋਂ ਮੈਨੂੰ ਕਿੱਥੇ ਲਿਆ ਕੇ ਖੜਾ ਹੈ।
ਬੇਕਾਰਾਂ ਦਾ ਵੀ ਪਿਓ ਹੈ ਤਾਂ। ਤੂੰ ਮੇਰੀ ਗੱਲ ਸੁਣ ਯਾਰ, ਇਹਨੂੰ ਅੱਗ ਲਾ ਦਿੰਦੇ।
ਹਾਂ ਚਾਚਾ। ਲਾ ਦੇ ਚਾਚਾ, ਚਾਚਾ ਲਾ ਦੇ।
ਤੇਲ ਕੱਢ ਚੋਂ ਡੱਬੀ ਹੈਗੀ ਤੇਰੇ ਕੋਲ?
ਚਾਚਾ ਆਏਂ ਦਾ ਨਾ ਕਰ ਨਾ ਯਾਰ। ਹੈਲੋ, ਇਹ ਵੀ ਵਿਚਾਰਾ, ਇਹ ਵੀ ਵਿਚਾਰਾ ਗਰੀਬ ਹੈ ਯਾਰ, ਇਹਨੂੰ ਅੱਗ ਨਾ ਲਾ, ਠੀਕ ਹੈ ਨਾ? ਗਰੀਬ ਹਾਂ ਟਰੈਕਟਰ ਦਾ।
ਮੇਰੀ ਗੱਲ ਸੁਣ ਲੈ, ਇਹਨੂੰ ਮੈਂ ਉੱਥੇ ਕੱਢ ਕੇ ਸਾਈਡ ਤੇ ਖੜਾਉਣਾ। ਟਰੈਕਟਰ ਤਾਂ ਉਹੀ ਹੈ, ਇਹਦਾ ਮੱਥਾ ਮਾਰੂ ਸੌਦਾ ਭੈਣ ਦਾ ਯਾਰ।
ਚਾਚਾ ਆ ਜਾ, ਮੈਂ ਤੈਨੂੰ ਦਿਖਾਵਾਂ ਇਹਦੀਆਂ, ਮੈਂ ਤੈਨੂੰ ਕੀ ਸਿਫਤਾਂ ਖਣਾਵਾਂ।
ਚੱਲ ਉਹਨੂੰ ਤਾਂ ਬਾਹਰ ਕੱਢਦਾ ਮੈਂ।
ਕਿਹਨੂੰ ਇਹਨੂੰ ਬਾਹਰ ਕੱਢ ਦੇ ਚਾਚਾ, ਤੇਰਾ ਮਤਲਬ ਇਹ ਵੀ ਮੈਂ ਵਾਹਾਂ ਖੜ ਜਾ ਵੀ ਮੈਨੂੰ ਟਰੈਕਟਰ ਕੱਢਿਆ, ਮੈਨੂੰ ਟਰੈਕਟਰ ਨੂੰ ਪੁੱਛ ਲੈਣ ਦੇ।
ਹਾਂ, ਉਹ ਤੈਨੂੰ ਬਾਹਣਾ ਪੈਣਾ, ਮੈਂ ਇਹਨੂੰ ਬਾਹਰ ਕੱਢਦਾ ਫਿਰ।
ਇਹ ਚਾਚਾ ਸਿਉਂ ਐਂ ਕਹਿ ਰਿਹਾ ਵੀ ਮੈਂ ਉਹਨੂੰ ਬਾਹਰ ਕੱਢ ਦੇਣਾ, ਆਪਾਂ ਵੱਧ ਗਏ ਹੈ ਓਏ। ਠੀਕ ਹੈ, ਮੇਰਾ ਟਰੈਕਟਰ ਮੰਨ ਗਿਆ, ਟੈਂਕੀ ਫੁੱਲ ਆ,
ਮੰਨ ਗਿਆ, ਬਸ ਠੀਕ ਹੈ ਫਿਰ।
ਇਹਨੂੰ ਬਾਹਰ ਕੱਢ ਦੇ, ਇਹਨੂੰ ਬਾਹਰ ਕੱਢ ਕੇ ਹੇ ਇੱਥੇ ਲਾ ਦੇ ਗੋਲ ਕੇ ਧਾਰੇ ਚ।
ਓਏ ਹੈਲੋ, ਮੈਂ ਕਹਿੰਦਾ ਹਲਾ ਪਾਲਾ ਪਿੱਛੇ, ਓਏ ਬਾਲੇ ਵਧੀਆ ਲੱਗਦੇ ਨੇ
ਓ ਉਹ ਨਹੀਂ, ਉਹ ਨਹੀਂ, ਇੰਨੇ ਹਲਾਂ ਤੇ ਤਾਂ ਇਹ ਰੋਣ ਲੱਗ ਜਾਂਦਾ,
ਹੈਂ।
ਇੰਨੇ ਹਲਾਂ ਤੇ ਤਾਂ ਇਹ ਰੋਣ ਲੱਗ ਜਾਂਦਾ, ਕਹਿੰਦਾ ਮੇਰੇ ਮਗਰ 27 28 ਹਲ ਪਾਓ।
ਓ ਪਾਲਾ,
ਉਹ ਨਹੀਂ, ਉਹ ਨਹੀਂ, ਸੂਰਜ ਜਿੱਡੇ ਜਿੱਡੇ ਤਾਂ ਇਹਦੇ ਮੇਰੇ ਸਾਲੇ ਟਾਇਰ ਹੈ, ਇਹ ਕਹਿੰਦਾ 7 ਹਲ ਪਾ ਲਾ। ਠੀਕ ਹੈ, ਹਾਂ ਠੀਕ ਹੈ, ਮਾੜਾ ਜਿਹਾ ਮੈਂ ਪੂੰਝ ਭੰਜਾਈਆ ਕਰ ਲਿਆ।
ਚੱਲ ਐਂ ਕਰ, ਮੇਰੀ ਸੁਣ ਗੱਲ ਹੁਣ, ਬਾਅਦ ਫਿਰ ਦਵਾ ਦਵਾ
ਚਾਚਾ ਮੈਂ ਤੈਨੂੰ ਦੱਸ ਦਿਆਂ ਚਾਚਾ, ਆਹ ਦੇਖ ਕੀ ਕਹਿੰਦਾ ਹੈ।
ਆ ਸਾਰਾ ਬਾਅਦ ਹੀ ਸਿੰਘਾ। ਮੇਰੀ ਸੁਣ ਗੱਲ, ਊਂ ਤਾਂ ਮੈਂ ਸਰੋਂ ਲਾਈ ਤੀ, ਮੇਰੀ ਸੁਣ ਗੱਲ, ਇਹ ਬਾਅਦ ਸਾਰਾ ਕਣਕ ਤੈਨੂੰ ਬਾਅਦ ਯਾਰ ਕੀ ਕਹਿੰਦੇ, ਤੂੰ ਕਣਕ ਕਾਹਨੂੰ ਬਣੀ ਯਾਰ, ਮਾਰੀ ਨਾ
ਸਰੋਂ ਵੀ ਵਿੱਚ ਵਾਹ ਦਿਆਂ, ਕਣਕ ਵੀ ਵਿੱਚ ਹੀ ਵਾਹ ਦਿਆਂ। ਇਹਦਾ ਪਤਾ ਨਹੀਂ, ਇਹਦਾ ਪਤਾ ਨਹੀਂ ਸਾਹਣ ਦਾ ਕਿੱਧਰ ਨੂੰ ਸਿੱਧਾ ਹੋ ਜਾਏ।
ਕਣਕ ਗੇਤੀ, ਹੁਣ ਕਣਕ ਬੀਜ ਦਾਂਗੇ ਜਿਹੜੀ ਪਛੇਤੀ ਹੈ।
ਹਾਂ ਹਾਂ, ਜਿਹੜਾ ਮਰਜ਼ੀ ਹੋਵੇ, ਚਾਹੇ 720 ਹੋਵੇ ਚਾਚਾ, ਇਹ ਤਾਂ ਬਾਹ ਦੂ ਮੇਰਾ ਸਾਲਾ ਇਹ ਜਾ।
ਠੀਕ ਹੈ, ਤੈਨੂੰ ਤਾਂ ਪਤਾ ਨਹੀਂ ਕਿਹੜਾ ਬੀਜ ਆਉਂਦਾ, ਮੈਂ ਲਿਆ ਕੇ ਇਹਨੂੰ ਬਾਅਦ ਸਰੋਂ ਲੈਣੀ। ਉਹ ਤੂੰ ਆਹ ਵਾਹਣ ਬਾਅਦ ਇਕੱਲਾ।
ਠੀਕ ਹੈ ਚਾਚਾ, ਠੀਕ ਹੈ।
ਠੀਕ ਹੈ, ਟੈਂਕੀ ਫੁੱਲ ਆ ਤੇਲ ਦੀ
ਟੈਂਕੀ ਦਾ ਚਾਚਾ ਸਿੰਘ ਦੇ ਨਾਂ ਤੇ ਮੈਂ ਤੜਕੇ ਹੀ ਫੁੱਲ ਕਰਾ ਲਿਆਉਣਾ।
ਰੋਜ਼
ਹੋਰ ਚਾਚਾ ਸਿੰਘ ਦਾ ਧਰਨੇ ਤੇ ਗਿਆ ਵਾ। ਚਾਚਾ ਮੈਨੂੰ ਐਂ ਗੱਲ ਕਹਿ ਕੇ ਗਿਆ, ਚਾਚਾ ਕਹਿੰਦਾ ਵੀ ਪਿੰਡ ਦੇ ਆਲੇ ਦੁਆਲੇ ਗੇੜੇ ਕੱਢੀ ਆਉਣੇ ਆ।
ਰੋਜ਼ ਟੈਂਕੀ ਫੂਕ ਦੇਣਾ।
ਤੜਕੇ 4 ਵਜੇ ਮੱਝਾਂ ਮੱਝਾਂ ਦਾ ਨਿਬੇੜ ਕੇ, ਟਰੈਕਟਰ ਨੂੰ ਸਾਫ਼ ਕਰਕੇ, ਇਹਨੂੰ ਰੋਟੀ ਪਾਣੀ ਖਵਾ ਕੇ ਟਰੈਕਟਰ ਨੂੰ ਸਾਰੇ ਪਿੰਡ 'ਚ ਬਸ ਗੇੜੇ ਕੱਢੀ ਆਉਣੇ ਬਸ।
ਹਾਂ ਚੱਲ ਹੁਣ ਮੇਰਾ ਵਾਹਣ ਬਾਅਦ।
ਬਸ ਪਾਸੇ ਹੋ ਜਾ, ਇਹਦਾ ਸਕਾਟ ਪੈਣਾ ਬਾਹਲਾ। ਇਹ ਕਈ ਵਾਰੀ ਜਹਾਜ਼ ਵਾਂਗੂ ਐਂ ਲੈਂਡ ਕਰਦਾ ਕਰਦਾ ਇਹ ਨਾ ਹੋਵੇ ਤੇਰੇ 'ਚ ਫਰ ਮਾਰ ਦੇ।
ਹਾਂ ਫਿਰ ਉਹ ਟਰੈਕਟਰ ਪਰਾਂ ਕਰਦਾ ਖੜਾ ਰਹਿੰਦੇ
ਤੇ ਟਰੈਕਟਰ ਖੜਾ ਰਹਿਣ ਦਾ, ਤੂੰ ਦੂਰ ਰਹੀਂ ਚਾਚਾ।
ਮੈਂ। ਠੀਕ ਹੈ, ਚੜ ਜਾ ਬਸ ਹੁਣ।
ਬਾਲੀ ਤੂੰ ਗਰਦ ਦੇਖ ਉੱਠਦੀ ਮੇਰੇ ਸਾਲੇ ਦੀ। ਪਿੰਡ 'ਚ ਫੋਨ ਕਰਕੇ ਹੋਕਾ ਦਵਾ ਦੇ ਵੀ ਜਿਹੜਾ ਇਧਰੋਂ ਰੇਤਾ ਉੱਡ ਰਿਹਾ ਨਾਟ 11 ਨਾਲ ਉੱਡ ਰਿਹਾ ਭਾਨੇ ਵਾਲੇ ਨਾ, ਵੀ ਲੋਕ ਆਏ ਨਾ ਕਹਿਣ ਬਾਪ ਰੋਲੇ ਤੇ ਬਾਪ ਰੋਲਾ ਚੜਿਆ ਆਉਂਦਾ। ਓ ਚਾਚਾ ਤੂੰ ਬੇਫਿਕਰ ਹੋ ਜਾ, ਠੀਕ ਹੈ ਨਾ?
ਚੱਲ ਠੀਕ ਹੈ, ਚੱਕ ਦੇ ਬਾਈ।
ਤੂੰ ਬੇਫਿਕਰ ਹੈ।
ਮੈਂ ਚਾਹ ਲੈ ਕੇ ਆਵਾਂ ਚਾਹ।
ਤੂੰ ਚਾਹ ਬਣਵਾ ਲਿਆ, ਨਾਲ ਮੇਰੇ ਸਾਲੇ ਦੇ ਚਾਰ ਖੁੰਝੇ ਪਰੌਠੇ ਮੱਖਣ ਤੇ ਤਰ੍ਹਾਂ ਦਾ ਫਿਰਦਾ ਵੀ, ਠੀਕ ਹੈ ਨਾ?
ਬਸ ਠੀਕ ਹੈ, ਚੰਗਾ ਹੁਣ ਤੇ।
ਤੇ ਹੈਲੋ ਚਾਚਾ, ਟਰੈਕਟਰ ਵਾਸਤੇ ਕੋਕ ਦੀ ਬੋਤਲ ਫੜ ਲਈ।
ਓਏ ਉਹੀ ਮਾਰੀ ਜਾਂਦਾ, ਟਰੈਕਟਰ ਨੂੰ ਕੀ ਲੋੜ ਆ,
ਓ ਜਾ ਪਰੇ, ਓ ਜਾ ਪਰੇ ਛੁੱਡਲਾ, ਜਿਵੇਂ ਆਪਾਂ ਰੋਟੀ ਪਾਣੀ ਖਾਂਦੇ ਆ ਉਵੇਂ ਇਹ ਤੇਲ ਪੀਂਦਾ। ਅਸੀਂ ਮੇਰੇ ਚਾਚਾ ਸਾਹਿਬ ਨੇ ਕਿਹਾ ਵੀ ਇਹਨੂੰ ਕੋਕ ਹੀ ਪਿਆਉਣਾ, ਕੋਕ ਰੇਡੀਏਟਰ 'ਚ ਪਾ ਰਹੇ ਆ ਅਸੀਂ।
ਉਹੀ ਮੇਰੇ ਸਾਲੇ ਕਲੰਗ ਮੇਰੇ।
ਹੋਰ ਬਸ ਹੋ ਜਾ, ਪਾਸੇ ਹੋ ਜਾ ਬਸ, ਠੀਕ ਹੈ ਨਾ?
ਚੱਲ ਚੰਗਾ ਬਾਅਦ ਹੁਣ।
ਜਹਾਜ਼ ਵਾਂਗੂ ਲੈਣ ਹੁੰਦਾ ਦੇਖੀ। ਚੱਲ ਝੋਟਿਆ, ਇਹ ਪਾਸੇ ਹੋ ਜੀ ਕਰਾਂ। ਇਹਦੇ ਮੇਰੇ ਸਾਲੇ ਦੀਆਂ ਪਹਿਲਾਂ ਲੈਂਡੀਆਂ ਬਾਹਲੀਆਂ ਕਰਨੀਆਂ ਪੈਂਦੀਆਂ। ਕਿਆ?
ਆ ਤੇਰਾ ਹਾਂ ਚਾਚਾ ਜੀ ਸਿਓ, ਹਾਂ ਚਾਚਾ ਜੀ ਸਿਓ। ਓਏ ਚਾਚਾ ਗੱਲ ਸੁਣ, ਚਾਚਾ ਉਰੇ ਆ, ਉਰੇ ਆ ਚਾਚਾ। ਜਿਵੇਂ ਜਿਹੜਾ ਬੰਦਾ ਜ਼ੋਰ ਵਾਲਾ ਹੁੰਦਾ ਨਾ, ਉਹ ਮਾੜੇ ਨੂੰ ਦਬਾਉਂਦਾ ਹੁੰਦਾ। ਇਹ ਹਾਰਦਾ ਨਹੀਂ, ਆਪ ਹੀ ਪੰਗੇ ਲੈ ਰਿਹਾ।
ਚੁੱਪ ਕਰਕੇ ਬਾਹਰੇ ਹੁਣ।
ਬਹਿ ਗਿਆ ਬਸ, ਹੌਲੀ ਚੱਲ ਪੁੱਤ। ਐ ਐ ਐ ਤੇਰਾ, ਐ ਤੇਰਾ, ਹਰ ਹਰ ਹਰ। ਓਏ ਕਿਵੇਂ ਆ ਚਾਚਾ? ਓਏ ਬਾਹਲੀ ਜਾਨ ਆ ਤੇਰੇ ਚ ਝੋਟਿਆ। ਇਹ ਓ ਨਾ ਓਏ, ਓ ਨਾ ਪੁੱਤ, ਨਾ ਰਹਿਣ ਦੇ, ਨਾ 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 ਨਾ, ਓਏ ਕੁਛ ਨਹੀਂ ਕਹਿੰਦਾ, ਨਾ ਰੋ ਨਾ, ਹਟ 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 ਯਾਰ, ਬੜਾ ਗੁੱਸਾ ਭੈੜਾ ਤੇਰਾ ਤਾਂ ਚਾਚਾ ਸੇ ਵਾਂਗੂ ਫੇਰ। ਓ ਯਾਰ ਨਹੀਂ, ਆਏ ਨਹੀਂ ਹੁੰਦੇ ਹੁੰਦੇ। ਬੜਾ ਗੁੱਸਾ ਭੈੜਾ ਤੇਰਾ, ਬੜਾ ਗੁੱਸਾ ਭੈੜਾ। ਓ ਚਾਚਾ ਆ ਜਾ, ਬਾਹ ਬਾਣ ਤੇਰਾ ਬਰਾਬਰ ਖੜਾ, ਸੋਹਣਾ ਨਹੀਂ ਲੱਗਦਾ ਤੂੰ ਹੈ ਨਾ ਇਹਦੇ। ਓ ਚਾਚਾ ਸ਼ਾਹ, ਓ ਲਾਲਾ ਨੀਂਦਾ। ਚਾਚਾ ਸਿਆ, ਤੇਰੇ ਪੁੱਤ ਨੇ ਸਾਰਾ ਵਾਹਣ ਵਾਹਤਾ, ਚੈੱਕ ਕਰ ਲੈ, ਕਿਤੇ ਆਂਢੀ ਗੁਆਂਢੀ ਦਾ ਤਾਂ ਨਹੀਂ ਠੋਕਤਾ। ਉੱਠ ਮੇਰਾ ਚਾਚਾ ਸਿਆ।
ਓਏ ਉੱਠਦਾ ਯਾਰ, ਉੱਠਦਾ।
ਓ ਚਾਚਾ, ਵਾਹ ਦਾ ਵਾਹਣ ਚੈੱਕ ਕਰ ਲਿਆ? ਸਾਰਾ ਵਾਹਣ ਠੋਕਤਾ ਤੇਰੇ ਪੁੱਤ ਨੇ, ਚੈੱਕ ਕਰ ਲੈ ਚਾਚਾ।
ਸਾਰਾ ਬਾਤ ਹੈ ਓਏ।
ਇੰਨੇ ਡੂੰਘੇ ਹਲ ਲਾਏ, ਜਿਹੜਾ ਧਰਤੀ ਦਾ ਤਲਾ ਹੁੰਦਾ ਉੱਥੇ ਵੀ ਨੌਂਦਰਾ ਮਾਰਤੀਆਂ।
ਹਾਂ, ਬਾਹਰ ਤਾਂ ਸਾਰਾ ਬਹਿ ਗਿਆ ਹਨਾ ਓਏ।
ਪਿਆਰੇ ਪਿਆਰੇ ਲੈ ਪਿਆਰੇ ਨੀ ਅੱਖ ਮੇਰੇ।
ਉਹ ਮੇਰਾ ਸਾਲਾ ਕਣਕ ਦੀ ਵੀ ਗੇੜਾ ਦੇ ਆਇਆ ਇੱਕ।
ਉਹ ਚਾਚਾ ਹਰਖ ਚ ਦੇ ਕੁਛ ਨਹੀਂ ਹੁੰਦਾ, ਤੂੰ ਫਸਲ ਹੁੰਦੀ ਦੇਖੀ ਤੂੰ ਚਾਚਾ, ਮਾਰਦਾ ਕਿਤੇ ਗੱਲ ਗਲੋਰੀਆਂ ਹੀ ਆ ਚਾਚਾ।
ਕੀ ਨਹੀਂ ਹੁੰਦਾ ਕੁਛ।
ਹੋਰ ਚਾਚਾ ਰੋਬ ਦੇਖ ਕੀ ਮੇਰੀ ਆਦਤ ਆ।
ਹਾਂ ਓ ਯਾਰ ਚੱਲ ਹੁਣ ਠੀਕ ਆ।
ਓ ਮੈਂ ਟਰੈਕਟਰ ਕੋਲੇ ਖੜ ਕੇ ਗੱਲਾਂ ਕਰਦਾ, ਠੀਕ ਹੈ ਨਾ?
ਠੀਕ ਆ।
ਟਰੈਕਟਰ ਵੀ ਸਾਰੀਆਂ ਗੱਲਾਂ ਸੁਣੇ ਵੀ ਮੇਰਾ ਮਾਲਕ ਆਫਟਰ ਆਲ ਮੈਨੂੰ ਕੀ ਕਹਿ ਰਿਹਾ।
ਤੇਰਾ ਬਹੁਤ ਬਹੁਤ ਧੰਨਵਾਦ।
ਹਾਂ, ਧੰਨਵਾਦ ਇਹਦਾ ਚਾਚਾ ਛੋਟੇ ਦਾ, ਇਹਨੂੰ ਮੱਥਾ ਟੇਕ।
ਇਹਦਾ ਧੰਨਵਾਦ, ਠੀਕ ਹੈ। ਲੈ ਟੇਕਤਾ ਸੀਗਾ।
ਚਾਚਾ ਲੈ, ਇਹਨੇ ਵੀ ਐਕਸੈਪਟ ਕਰ ਲਿਆ।
ਲੈ ਠੀਕ, ਹੁਣ ਵਾਹਣ ਮੇਰਾ ਬਹਿ ਗਿਆ।
ਸਾਰਾ ਬਾਣ ਵਾਤਾ ਚਾਚਾ ਤੇਰਾ, ਠੀਕ ਹੈ ਹੈਂ?
ਬਸ ਠੀਕ ਆ, ਹੁਣ ਚੱਲ ਪਿੰਡ ਨੂੰ ਚੱਲੀਏ ਫਿਰ, ਚੱਲ।
ਨਹੀਂ, ਮੈਂ ਤਾਂ ਹਲੇ ਚਾਚਾ ਹੋਰ ਗਤੀਆਂ ਵਿਧੀਆਂ ਕਰਕੇ ਆਉਂਗਾ, ਠੀਕ ਹੈ ਨਾ? ਹੋਰ ਕੀ ਪਤਾ ਮੇਰਾ ਮੂਡ ਬਣ ਜਾਵੇ ਕਿਸੇ ਦਾ ਹੋਰ। ਮੇਰੇ ਚਾਚਾ ਸਿਓ ਨੇ ਕਹਿ ਤਾ ਵੀ ਕਿਸੇ ਗਰੀਬ ਗੁਰਬੇ ਦਾ ਵਾਹਣ ਆ, ਤੂੰ ਵਾਹ ਦੀ।
ਓਏ ਹੁਣ ਕਿਹੜੇ ਗਰੀਬ ਗੁਰਬੇ ਦਾ ਰਹਿ ਗਿਆ, ਸਾਰੀ ਤਾਂ ਕਣਕ ਬੀਜ ਗਈ ਯਾਰ।
ਫਿਰ ਕਣਕ ਵਾਹ ਦੂੰ ਚਾਚਾ।
ਹੈ ਫਿਰ ਛਿੱਤਰ ਖਾਣ ਵਾਲੀ ਗੱਲਾਂ।
ਚਾਚਾ ਤਮ ਚਾਚਾ,
ਕਣਕ ਬੀਜੀ ਪਈ, ਸਰੋਂ ਬੀਜੀ ਪਈ, ਮੈਂ ਤੈਨੂੰ ਇੱਕ ਗੱਲ ਦੱਸਾਂ,
ਅੱਜ ਤੇਰਾ ਵਾਹਣ ਵਾਹਿਆ, ਸ਼ਾਮ ਨੂੰ ਮੈਂ ਤੇ ਨਾਟ ਕਰਾਂ ਤੇਰੇ ਘਰੇ ਪੈਗ ਲਾਉਣ ਆਵਾਂਗੇ, ਠੀਕ ਹੈ?
ਪੈਗ ਹਾਂ ਤੈਨੂੰ ਪੂਰਾ ਲਵਾਂ। ਹਾਂ ਮੈਂ ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਟਰੈਕਟਰ ਮੇਰੇ ਮੂਹਰੇ ਲਾ ਲਾ, ਮੈਨੂੰ ਪਤਾ ਇੱਥੇ ਤੂੰ ਨੁਕਸਾਨ ਕਰੇਂਗਾ ਤੂੰ ਬਾਅਦ।
ਹਾਂ ਹਾਂ, ਚਾਚਾ ਸਿਓ ਬਣ ਕੇ ਖਵਾ ਦੇ ਮਾੜੀ ਜੀ ਚਾਚਾ, ਲਾਲੀਆਂ ਪੈਂਦੀਆਂ ਦੇਖੀ ਵੇ ਚਾਕ ਚਲੂਰੀ ਮਾੜੀ ਖਵਾ, ਫਿਰ ਖਵਾ, ਠੀਕ ਹੈ ਨਾ?
ਓਏ ਅੱਖ ਲਾ, ਮੈਂ ਕਹੀ ਨਾ ਖਵਾ ਦਿੰਦਾ ਫਿਰ ਕਹੀ ਨਾ।
ਇਹ ਫੜਾ ਦੇ, ਹੈ ਨਾ ਕਰ। ਹਮ ਤੁਮ ਸਜਦਿਆ ਹੋ ਕੇ ਆਏ ਹੋ ਚਾਚਾ, ਗਲੀਸ ਆ ਓਏ, ਓ ਚਾਚਾ ਓਏ।
ਓਏ ਮੇਰੀ ਗੱਲ ਸੁਣ ਲੈ, ਓਏ ਕਾਹਨੂੰ ਥੋੜੀ ਖਾ ਲਾ ਓਏ,
ਹਾਂ ਹਾਂ ਚਾਚਾ, ਜਾ ਭੈਣ ਦੀ ਰਖੜੀ ਦੇਣੇ ਆ ਚਾਚਾ, ਚੱਕ, ਮੈਂ ਨਹੀਂ ਖਾਂਦਾ, ਮੇਰਾ ਸਾਲਾ ਨਸ਼ਾ ਹੀ ਨਹੀਂ ਕਰਨਾ, ਇਹ ਤਾਂ ਮੈਂ ਸਾਰੀ ਖਾ ਜਾਂ, ਠੀਕ ਹੈ ਨਾ? ਫੇਰ ਅਗਲਾ ਕਹਿੰਦਾ ਯਾਰ, ਅਗਲਾ ਕਹਿੰਦਾ ਫੀਮ ਦਿਓ।
ਲੈ ਫੜਾ ਦੇ ਫਿਰ ਯਾਰ।
ਉਹ ਜਾ ਯਾਰ, ਹੁਣ ਕਾਹਦੀ ਫੜਾਉਣੀ ਆ ਚਾਚਾ ਯਾਰ, ਜਾ ਯਾਰ, ਤੂੰ ਤਾਂ ਮੇਰੇ ਸਾਲੇ ਦੀ ਸਾਡੀ ਬੇਇੱਜ਼ਤੀ ਕਰਤੀ, ਠੀਕ ਹੈ ਨਾ?
ਚੱਲ ਟਰੈਕਟਰ ਮੂਹਰੇ ਲਾ ਲਾ ਫਿਰ, ਹੁਣ ਇੱਥੇ ਨੁਕਸਾਨ ਕਰੇਗਾ ਕਿਸੇ ਦਾ, ਮੈਨੂੰ ਪਤਾ ਯਾਰ ਤੂੰ ਹੱਕ।
ਹਾਂ, ਨਕਸ਼ਾ ਨਕਸ਼ੂ ਨੂੰ ਛੱਡ ਚਾਚਾ।
ਓਏ ਹੱਕ ਲਾ ਯਾਰ, ਤੂੰ ਮੂਹਰੇ ਲਾ ਲਾ ਬਾਈ, ਚੁੱਪ ਕਰਕੇ ਟੇਕ ਲਾ, ਇੱਥੇ ਮੇਰਾ ਸਾਲਾ ਕੋਈ ਨੁਕਸਾਨ ਕਰੂ ਇਹ ਨਹੀਂ, ਮੈਨੂੰ ਪਤਾ।
ਓ ਮੈਨੂੰ ਮੱਥਾ ਟੇਕ ਜਾਣ ਜੇ। ਚੱਲ ਚੱਲ
ਚੱਲ ਆ ਮੂਹਰੇ ਲਾ ਓਏ।
ਚਾਚਾ, ਮੈਂ ਤੈਨੂੰ ਦੱਸਾਂ, ਇਹਨੂੰ ਸਾਈਡ ਤੇ ਰੱਖੀ ਮਾੜਾ ਜਾ, ਇਹ ਨਾ ਹੋਵੇ ਜਿਵੇਂ ਕੁੱਤਾ ਕੁੱਤੇ ਨੂੰ ਪੈਂਦਾ, ਮੇਰੇ ਵਾਲਾ ਨਾਟ ਕਰਾਂ ਤੈਨੂੰ ਪੈ ਜੇ। ਮੇਰੇ ਸਾਲੇ ਦੀ ਜਿਵੇਂ ਰੇਲ ਇੰਜਣ ਨਹੀਂ ਮਾਰਦਾ ਹੁੰਦਾ, ਆਈ ਮਾਰਦਾ ਪਹੀ ਵਾਹ ਦਿਆਂ। ਨਹੀਂ ਹੁਣ ਮੇਰੇ ਨਹੀਂ ਹੁਣ ਮੇਰੇ। ਓ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗਾਚਾ। ਰੇਸ ਨਹੀਂ ਫੜਦਾ ਤੂੰ ਤਾਂ ਕੀ ਹੋ ਗਿਆ ਵੇ? ਹੈਲੋ, ਤਿਆਰ ਹੋ ਜਾ। ਨਜ਼ਰਾਂ ਲੱਗ ਗਈਆਂ, ਤੁਹਾਡਾ ਬਹਿ ਗਿਆ ਬੇੜਾ, ਨਜ਼ਰ ਪੱਟ ਗੋ। ਓ ਤੁਹਾਡੇ ਲੜਦੇ ਨਾਗ। ਓਹ ਹੋ, ਚੱਕਰ ਕੀ ਆ ਮੇਰਾ ਸਾਲਾ? ਮੇਰਾ ਸਾਲਾ ਇੱਕ ਤਾਂ ਨਜ਼ਰਾਂ ਲਾਉਣੋਂ ਨਹੀਂ ਹਟਦੇ, ਤੂੰ ਵੀ ਫਿਰ ਹਟਦਾ ਨਹੀਂ। ਚੱਕਰ ਕੀ ਹੈ? ਹੈ ਸਾਲਾ, ਚੱਕਰ ਕੀ ਹੋਇਆ?
ਕਿਆ ਕਿਵੇਂ ਖੜਾ ਇੱਥੇ ਯਾਰ।
ਆ ਸਾਲਾ ਦੇਖ ਲੈ, ਦੇਖਿਆ ਨਹੀਂ। ਓ ਚਾਚਾ, ਓ ਚਾਚਾ ਵੀ, ਉਹ ਤੇਲ ਮੁੱਕ ਗਿਆ, ਤੇਲ ਬਹਿਣ ਕਾ ਲੱਗਦਾ ਹੁਣ ਖੜਾ ਹੀ ਨਹੀਂ ਗਿਆ, ਠੀਕ ਹੈ ਨਾ? 6 ਕਿੱਲੇ ਜ਼ਮੀਨ ਦੇ ਬਾਅਦ। ਓ ਚਾਚਾ ਵੀ, ਓ ਮੈਂ ਯਾਰ ਤੇਰੇ ਤੇ ਹਰਖਾ ਯਾਰ 911 ਫਿਰ ਜਦੋਂ ਮੈਂ ਤੈਨੂੰ ਕਿਹਾ, ਤੇਰਾ ਕਰਕੇ ਮੈਂ ਫੁਕਰਪੁਣਾ ਮਾਰ ਬੈਠਾ। ਦੇਖ ਲੈ, ਲੋਕ 911 ਮਤਲਬੀ ਹੋ ਗਏ। ਜਦੋਂ ਦਾ ਮਤਲਬ ਸੀ ਉਦੋਂ ਤਾਂ ਕਹਿੰਦਾ ਮੇਰਾ ਕਿੱਲਾ ਵਹਾ ਦੇ, ਹੁਣ ਮਤਲਬ ਨਿਕਲ ਗਿਆ, ਬਹਿਣ ਕਾ ਲਕੜਾ ਖੜਾ ਨਹੀਂ। ਪੁੱਤ 911, ਪੁੱਤ 911, ਲੋਕ ਬੜੇ ਵਾਹਿ ਕੇ ਲਕੜੇ ਆ, ਵੇਲੇ ਸਿਰ ਕੰਮ ਨਹੀਂ ਆਉਂਦੇ। ਤੇ ਹੁਣ ਮੂੰਹ ਜਾ ਚੱਕੀ ਖੜਾ ਯਾਰ, ਉਦੋਂ ਗਲਤੀ ਮੇਰੀ ਆ, ਅਸਲ ਵਿੱਚ ਮੇਰੀ ਗਲਤੀ ਹੈ। ਦੇਖ ਲੈ, ਬੰਦੇ ਨੇ ਚਾਹ ਵੀ ਨਹੀਂ ਪੁੱਛੀ ਹੈ ਨਾ। ਕੋਈ ਨਹੀਂ, ਤੇਲ ਹੀ ਮੁੱਕਿਆ, ਫੇਰ ਕਿਹੜਾ ਇਹ ਝੋਟਾ, ਇਹ ਕਦੇ ਨਹੀਂ ਖੜਦਾ। ਹਾਂ, ਠੀਕ ਹੈ ਨਾ? ਕੋਈ ਨਹੀਂ ਪੁੱਤ, ਇਹ ਤੂੰ ਕੱਲਾ ਖੜ ਜਾਏਗਾ, ਮੈਂ ਤੇਲ ਲਿਆਵਾਂ। ਤੇ ਐ ਨਹੀਂ ਬੰਦਾ ਲੀਟਰ ਤੇਲ ਹੀ ਦੇ ਜੇ। ਪਰ ਇੱਥੋਂ ਇੱਕ ਸਿੱਖਿਆ ਮਿਲ ਗਈ, ਜਦੋਂ ਤਾਂ ਲੋਕਾਂ ਨੂੰ ਮਤਲਬ ਹੈ, ਜਦੋਂ ਤਾਂ ਲੋਕਾਂ ਨੂੰ ਮਤਲਬ ਆ, ਉਦੋਂ ਤਾਂ ਬਹਿਣ ਕੇ ਲਕੜੇ, ਪ੍ਰਾਹੁਣਾ ਜੀ, ਜੀਜਾ ਜੀ, ਸਾਰਾ ਕੁਝ ਪਾਪ ਬਣਾ ਲੈਂਦੇ ਆ ਗਧੇ ਨੂੰ। ਜਦੋਂ ਮਤਲਬ ਨਹੀਂ ਹੁੰਦਾ ਪੁੱਤ, ਬਾਤ ਨਹੀਂ ਪੁੱਛਦੇ, ਐਂ ਕ੍ਰੋਸ ਕਰਕੇ ਕੋਲ ਦੀ ਲੰਘ ਜਾਂਦੇ ਆ। ਬਸ 911 ਓਏ, 911। ਅੱਜ ਇੱਕ ਗੱਲ ਸਿੱਧ ਹੋ ਗਈ ਓਏ, ਸਿੱਧ ਹੋ ਗਈ। ਇੱਕ ਤਾਂ ਆਪਣੇ ਵਾਲਾ ਜਟਵੈੜ ਫੁਕਰਾ, ਉਦੋਂ ਵੱਧ ਫੁਕਰਾ ਮੈਂ, ਤੀਜਾ ਰਹਿੰਦ ਖੂੰਹਦ ਫੁਕਰਾ ਤੂੰ ਰਲ ਗਿਆ ਸਾਡੇ ਚ।